SANJH ਤੇ ਆਪ ਸਭ ਦਾ ਹਾਰਦਿਕ ਸਵਾਗਤ। ਅੱਜ ਦਾ ਵਲੌਗ ਹੈ ਪਿੰਡ ਬੱਲੂਆਣਾ, ਜ਼ਿਲ੍ਹਾ bathinda, ਤੇ ਇਸ ਵਕਤ ਆਪਾਂ ਪਿੰਡ ਬੱਲੂਆਣਾ ਦੀ ਬਾਹਰਲੀ ਫਿਰਨੀ ਤੇ ਖੜੇ ਹਾਂ। ਇਹ ਜੋ ਤੁਸੀਂ ਹਾਈਵੇ ਦੇਖ ਰਹੇ ਹੋ, ਇਹ ਹੈ N H seven national highway Bathinda Shri Ganganagar, ਤੇ ਇਸੇ ਹਾਈਵੇ ਦੇ ਉੱਤੇ ਇਸ ਪਿੰਡ ਦੇ ਵਿੱਚ ਦੋ ਪੈਟਰੋਲ ਪੰਪ, ਇੱਕ ਐਸ ਬੀ I the branch ਤੇ ਇਸ ਦੇ ਨਾਲ ਕੁਝ ਸ਼ਾਪਸ ਮੌਜੂਦ ਹੈ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ welcome gate ਪਿੰਡ ਬੱਲੂਆਣਾ, ਤੇ ਇਸ ਦੇ ਨਾਲ ਹੀ ਜੈਨ ਮੰਦਿਰ, ਤੇ ਜੈਨ ਮੰਦਿਰ ਤੋਂ ਥੋੜਾ ਅੱਗੇ ਜਾ ਕੇ ਆਮ ਆਦਮੀ ਕਲੀਨਿਕ ਹਸਪੀਟਲ ਬਣਿਆ ਹੋਇਆ, ਤੇ ਇਸ ਦੇ ਨਾਲ ਹੀ ਦਾਣਾ ਮੰਡੀ, ਤੇ ਦਾਣਾ ਮੰਡੀ ਦੇ ਅੰਦਰ ਹੀ ਫੋਕਲ ਪੁਆਇੰਟ, ਪੁਲਿਸ ਚੌਂਕੀ, ਸਰਕਾਰੀ ਪਸ਼ੂ ਹਸਪੀਟਲ, ਕੋਆਪਰੇਟਿਵ ਬੈਂਕ ਅਤੇ ਕੋਆਪਰੇਟਿਵ ਸੁਸਾਇਟੀ ਹੈ। ਮੇਨ ਰੋਡ ਤੋਂ ਇਹ ਪਿੰਡ ਤਕਰੀਬਨ ਇੱਕ ਕਿਲੋਮੀਟਰ ਦੀ ਦੂਰੀ ਤੇ ਹੈ। ਇਹ ਲਿੰਕ ਰੋਡ ਜਾ ਰਹੀ ਹੈ ਪਿੰਡ ਵੱਲ। ਸਾਹਮਣੇ ਲੱਗਾ ਹੋਇਆ ਜੀ ਬੋਰਡ ਆਈ ਲਵ ਬੱਲੂਆਣਾ, ਤੇ ਹੁਣ ਆਪਾਂ ਪਿੰਡ ਦੇ ਵਿੱਚ ਦਾਖਲ ਹੋ ਗਏ ਹਾਂ। ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਇਹ ਹੈ ਜੀ ਕਮਿਊਨਿਟੀ ਸੈਂਟਰ ਪਿੰਡ ਬੱਲੂਆਣਾ। ਇਸ ਦੇ ਨਾਲ ਸਾਹਮਣੇ ਤੁਸੀਂ ਦੇਖ ਰਹੇ ਹੋ ਇੱਕ ਪਾਰਕ, ਤੇ ਪਾਰਕ ਦੇ ਨਾਲ ਬੱਸ ਸਟੈਂਡ, ਠੰਡੇ ਪਾਣੀ ਵਾਸਤੇ ਫਰਿੱਜ ਲੱਗਿਆ ਹੋਇਆ, ਤੇ ਇਸ ਦੇ ਨਾਲ ਹੀ ਆਰ ਓ ਵਾਟਰ ਸਿਸਟਮ, ਤੇ ਇਸ ਦੀ ਬੈਕ ਸਾਈਡ ਤੇ ਹੈ ਸੇਵਾ ਕੇਂਦਰ। ਇਸ ਪਿੰਡ ਦੇ ਵਿੱਚ ਤਕਰੀਬਨ ਹਰ ਇੱਕ ਸਹੂਲਤ ਇਸ ਪਿੰਡ ਦੇ ਵਿੱਚ ਮੌਜੂਦ ਹੈ। ਵਿਕਾਸ ਦੀਆਂ ਰਾਹਾਂ ਤੇ ਤੇਜ਼ੀ ਨਾਲ ਦੌੜਦਾ ਹੋਇਆ ਪਿੰਡ ਬੱਲੂਆਣਾ। ਤੇ ਇਸ ਪਿੰਡ ਦੇ ਵਿੱਚ ਹੋਰ ਕੀ ਖਾਸੀਅਤ ਹੈ, ਹੋਰ ਕੀ ਕੁਝ ਬਣਿਆ ਹੋਇਆ, ਉਹ ਵੀ ਅੱਗੇ ਚੱਲ ਕੇ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਇਹ ਹੈ ਜੀ ਪੰਜਾਬ ਗ੍ਰਾਮੀਣ ਬੈਂਕ, ਤੇ ਇਸ ਤੋਂ ਬਾਅਦ ਹੁਣ ਆਪਾਂ ਪਿੰਡ ਦੀ ਫਿਰਨੀ ਵੱਲ ਚੱਲਾਂਗੇ। ਹੁਣ ਆਪਾਂ ਇਸ ਦੇ ਦੌਰਾਨ ਪੂਰਾ ਪਿੰਡ ਕਵਰ ਕਰਾਂਗੇ ਤੇ ਅੱਗੇ ਪਿੰਡ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਦਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਾਹਮਣੇ ਤੁਸੀਂ ਗੁਰੂ ਘਰ ਦੇ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸਾਹਿਬ ਵੀ ਚੱਲਾਂਗੇ ਆਪਾਂ। ਉਸ ਤੋਂ ਪਹਿਲਾਂ ਕੁਝ ਪਿੰਡ ਦੀਆਂ ਗਲੀਆਂ ਕਵਰ ਕਰਦੇ ਹਾਂ। ਤੇ ਹੁਣ ਆਪਾਂ ਚੱਲਾਂਗੇ ਸੱਥ ਵੱਲ। ਇਹ ਜੋ ਤੁਸੀਂ ਚਾਰ ਦੀਵਾਰੀ ਦੇਖ ਰਹੇ ਹੋ, ਇਸ ਦੇ ਅੰਦਰ ਚੱਲਾਂਗੇ। ਇਹ ਇੱਕ ਪਿੰਡ ਦੀ ਸਾਂਝੀ ਜਗ੍ਹਾ ਜਿਸ ਨੂੰ ਸੱਥ ਵੀ ਕਿਹਾ ਜਾਂਦਾ ਹੈ। ਤੇ ਆਪਣੇ ਪੰਜਾਬ ਦੇ ਸਾਰੇ ਪਿੰਡਾਂ ਦਾ ਹੀ ਇਹ ਰਿਵਾਜ਼ ਹੈ ਕਿ ਜਦੋਂ ਕਿਸੇ ਕੋਲੇ ਕੋਈ ਫ੍ਰੀ ਸਮਾਂ ਹੁੰਦਾ ਤਾਂ ਉਦੋਂ ਚਾਰ ਬੰਦੇ ਇੱਕ ਸਾਂਝੀ ਜਗ੍ਹਾ 'ਚ ਆ ਕੇ ਬੈਠਦੇ ਆ, ਗੱਲਬਾਤ ਕਰਦੇ ਆ, ਤੇ ਉਹੀ ਮਾਹੌਲ ਹੁਣ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਪਿੰਡ ਦੇ ਮੋਹਤਵਰ ਸੱਜਣ ਬਜ਼ੁਰਗ ਇੱਥੇ ਬੈਠੇ ਹੋਏ ਆ, ਆਪਸੀ ਗੱਲਾਂ ਬਾਤਾਂ ਕਰ ਰਹੇ ਆ। ਤੇ ਅੱਗੇ ਚੱਲਾਂਗੇ ਆਪਾਂ, ਅੱਗੇ ਤੁਹਾਨੂੰ ਇਹ ਬੈਕ ਸਾਈਡ ਤੇ ਜਿਹੜਾ ਖੂਹ ਨਜ਼ਰ ਆ ਰਿਹਾ ਇਹ ਵੀ ਦਿਖਾਵਾਂਗੇ। ਤੇ ਆ ਤੁਸੀਂ ਦੇਖ ਰਹੇ ਹੋ ਪਿੰਡ ਦੇ ਬਜ਼ੁਰਗ ਬੈਠੇ ਹੋਏ ਆ। ਇੱਦਾਂ ਦਾ ਮਾਹੌਲ ਸਿਰਫ ਪਿੰਡਾਂ 'ਚ ਹੀ ਦੇਖਣ ਨੂੰ ਮਿਲਦਾ, ਜਿੱਥੇ ਚਾਰ ਭਰਾ ਇਕੱਠੇ ਹੋ ਕੇ ਬੈਠਦੇ ਆ ਤੇ ਗੱਲਬਾਤ ਕਰਦੇ ਆ। ਤੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਪੁਰਾਣਾ ਖੂਹ, ਜਿਸ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸੰਭਾਲਿਆ ਗਿਆ, ਆਪਣੇ ਪੰਜਾਬ ਦੀ ਵਿਰਾਸਤ ਨੂੰ ਦਰਸਾਉਂਦਾ ਹੋਇਆ ਇਹ ਖੂਹ। ਤੇ ਇਸ ਦੇ ਨਾਲ ਹੀ ਇੱਕ ਬਲਦਾਂ ਦੀ ਜੋੜੀ ਤੇ ਇੱਕ ਕਿਸਾਨ ਦਿਖਾਇਆ ਗਿਆ ਜੋ ਕਿ ਆਪਣੀ ਕਿਸਾਨੀ ਨੂੰ ਦਰਸਾਉਂਦਾ ਹੈ। ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ, ਤੇ ਸਾਹਮਣੇ ਪਾਲਕੀ ਸਾਹਿਬ ਵਾਲੀ ਗੱਡੀ ਆ ਰਹੀ ਹੈ। ਇਸ ਤੋਂ ਬਾਅਦ ਹੁਣ ਆਪਾਂ ਅੱਗੇ ਚੱਲਾਂਗੇ ਗੁਰਦੁਆਰਾ ਸਾਹਿਬ ਤੇ ਗੁਰੂ ਘਰ ਦੇ ਦਰਸ਼ਨ ਕਰਾਂਗੇ।
ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਪਿੰਡ ਬੱਲੂਆਣਾ, ਜ਼ਿਲ੍ਹਾ bathinda। ਤੇ ਗੁਰੂ ਘਰ ਤੋਂ ਬਾਅਦ ਫਿਰ ਆਪਾਂ ਪਿੰਡ ਦਾ ਬਾਕੀ ਹਿੱਸਾ ਕਵਰ ਕਰਾਂਗੇ। ਚੱਲਦੇ ਹੁਣ ਅੱਗੇ ਪਿੰਡ ਵੱਲ ਤੇ ਬਾਕੀ ਹਿੱਸਾ ਕਵਰ ਕਰਦੇ ਹਾਂ। ਪਿੰਡ ਦੇ ਅੰਦਰ ਵੀ ਕਾਫੀ ਮਾਰਕੀਟ ਬਣੀ ਹੋਈ ਹੈ, ਜਿਸ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਸਹੂਲਤਾਂ ਮਿਲ ਜਾਣਗੀਆਂ। ਜਿਵੇਂ ਕਿ ਸਾਹਮਣੇ ਤੁਸੀਂ ਇੱਕ ਲੈਬ ਦੇਖ ਰਹੇ ਹੋ, ਜਿੱਥੇ ਆਪਣੇ ਕੋਈ ਵੀ ਸਰੀਰਕ ਟੈਸਟ ਵਗੈਰਾ ਕਰਵਾਏ ਜਾ ਸਕਦੇ ਆ ਤੇ ਪਿੰਡ ਦੇ ਅੰਦਰ ਹੀ ਹਸਪੀਟਲ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸ਼ਾਪਸ ਹੈ। ਤੇ ਹੁਣ ਆਪਾਂ ਅੱਗੇ ਵਧਦੇ ਹੋਏ ਇੱਕ ਹੋਰ ਪਿੰਡ ਦੀ ਸੱਥ, ਇੱਕ ਸਾਂਝੀ ਜਗ੍ਹਾ ਦੇਖ ਰਹੇ ਹਾਂ। ਤੇ ਇਸ ਤੋਂ ਬਾਅਦ ਹੁਣ ਆਪਾਂ ਅੱਗੇ ਪਿੰਡ ਦੀਆਂ ਬਾਕੀ ਗਲੀਆਂ ਨੂੰ ਕਵਰ ਕਰਾਂਗੇ। ਤੇ ਇੱਕ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਅਸੀਂ ਇਸ ਚੈਨਲ ਦੇ ਉੱਤੇ ਇੱਕ ਪਿੰਡਾਂ ਦੀ ਲੜੀ ਤੋਰਨ ਜਾ ਰਹੇ ਹਾਂ, ਜਿਸ ਦੇ ਵਿੱਚ ਇਹ ਤੀਜਾ ਵਲੌਗ ਹੈ। ਤੇ ਤੁਸੀਂ ਵੱਧ ਤੋਂ ਵੱਧ ਇਸ ਵਲੌਗ ਨੂੰ ਸ਼ੇਅਰ ਕਰੋ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਵੀ ਇਹ ਵਲੌਗ ਕਿੱਦਾਂ ਦਾ ਬਣਿਆ। ਤੇ ਬਾਕੀ ਤੁਸੀਂ ਇਸ ਤੋਂ ਬਾਅਦ ਕਿਹੜੇ ਪਿੰਡ ਦਾ ਜਾਂ ਸ਼ਹਿਰ ਦਾ ਵਲੌਗ ਦੇਖਣਾ ਚਾਹੁੰਦੇ ਹੋ, ਉਹ ਵੀ ਸਾਨੂੰ ਜ਼ਰੂਰ ਦੱਸਿਓ। ਤੁਹਾਡੀ ਰਾਏ ਸਾਡੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਜਿਸ ਪਿੰਡ ਜਾਂ ਸ਼ਹਿਰ ਦੇ ਜ਼ਿਆਦਾ ਕਮੈਂਟ ਆਉਣਗੇ, ਅਸੀਂ ਉੱਥੇ ਜਾ ਕੇ ਉੱਥੋਂ ਦਾ ਵਲੌਗ ਸ਼ੂਟ ਕਰਾਂਗੇ। ਤੇ ਇਸ ਵਲੌਗ ਦੇ ਵਿੱਚ ਵੀ ਇਸ ਪਿੰਡ ਦੇ ਵਾਸੀਆਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਸਾਡੀ, ਤੇ ਅਸੀਂ ਉਹਨਾਂ ਦੀਆਂ ਲਾਸਟ ਦੇ ਵਿੱਚ ਤਸਵੀਰਾਂ ਵੀ ਸਾਂਝੀਆਂ ਕਰਾਂਗੇ ਤੁਹਾਡੇ ਨਾਲ, ਜਿਨ੍ਹਾਂ ਨੇ ਇਸ ਵਲੌਗ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਇਹ ਵਲੌਗ ਸ਼ੂਟ ਕਰ ਪਾਏ ਹਾਂ। ਜਦੋਂ ਆਪਾਂ ਕਿਸੇ ਵੀ ਪਿੰਡ ਦਾ ਇੱਕ ਵਲੌਗ ਸ਼ੂਟ ਕਰਨ ਜਾਂਦੇ ਹਾਂ ਤਾਂ ਉਦੋਂ ਆਪਾਂ ਨੂੰ ਕੁਛ ਉਸ ਪਿੰਡ ਬਾਰੇ ਜ਼ਿਆਦਾ ਨਹੀਂ ਪਤਾ ਹੁੰਦਾ, ਪਰ ਜਦੋਂ ਉਸ ਪਿੰਡ ਦੇ ਵਾਸੀ ਆਪਣਾ ਬਹੁਤ ਜ਼ਿਆਦਾ ਸਾਥ ਦਿੰਦੇ ਆ, ਹਰ ਕੰਮ ਦੇ ਵਿੱਚ ਹੈਲਪ ਕਰਦੇ ਆ, ਨਾਲ ਖੜ੍ਹਦੇ ਆ, ਤਾਂ ਉਦੋਂ ਇੱਕ ਹੌਸਲਾ ਮਿਲਦਾ। ਤੇ ਉਹੀ ਚੀਜ਼ ਸਾਨੂੰ ਇੱਥੇ ਦੇਖਣ ਨੂੰ ਮਿਲੀ ਹੈ ਵੀ ਜਿਹੜਾ ਪਿੰਡਾਂ ਦੇ ਵਿੱਚ ਪਿਆਰ ਸਤਿਕਾਰ ਮਿਲਦਾ, ਉਹ ਬਾਕੀ ਟੂਰਿਸਟ ਪਲੇਸਾਂ 'ਤੇ ਦੇਖਣ ਨੂੰ ਨਹੀਂ ਮਿਲਦਾ। ਇਸ ਪਿੰਡ ਦੀ ਟੀਮ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਸਾਡੀ ਵਲੌਗ ਬਣਾਉਣ ਦੇ ਵਿੱਚ, ਤੇ ਲਾਸਟ 'ਤੇ ਅਸੀਂ ਉਹਨਾਂ ਦੀਆਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ ਤੇ ਉਹਨਾਂ ਦੇ ਨਾਮ ਵੀ ਇਸ ਵਲੌਗ ਦੇ ਅੰਤ ਦੇ ਵਿੱਚ ਮੈਂਸ਼ਨ ਕਰਾਂਗੇ, ਜਿਨ੍ਹਾਂ ਨੇ ਇਸ ਵਲੌਗ ਨੂੰ ਬਣਾਉਣ ਲਈ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਤੇ ਇੱਦਾਂ ਦੀ ਹੌਸਲਾ ਅਫਜ਼ਾਈ ਲਈ ਅਸੀਂ ਸਾਰੇ ਪਿੰਡ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਇਸ ਚੈਨਲ 'ਤੇ ਜੋ ਅਸੀਂ ਪਿੰਡਾਂ ਦੀ ਲੜੀ ਤੋਰੀ ਹੈ, ਉਸ ਦੇ ਵਿੱਚ ਇਹ ਤੀਸਰਾ ਵਲੌਗ ਹੈ। ਸਭ ਤੋਂ ਪਹਿਲਾ ਵਲੌਗ ਅਸੀਂ ਸ਼ੂਟ ਕੀਤਾ ਸੀ ਪਿੰਡ ਜੀਤਾ, ਜ਼ਿਲ੍ਹਾ bathinda, ਜਿਸ ਦੇ ਵਿੱਚ ਸਾਨੂੰ ਉੱਥੋਂ ਦੇ ਪਿੰਡ ਵਾਸੀਆਂ ਵੱਲੋਂ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ ਸੀ ਤੇ ਖਾਸ ਕਰ ਮਾਸਟਰ ਨਰਿੰਦਰ ਬਰਾੜ ਜੀ ਨੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਸੀ ਉਸ ਪਿੰਡ ਦਾ ਵਲੌਗ ਸ਼ੂਟ ਕਰਨ ਵਾਸਤੇ। ਉਸ ਤੋਂ ਬਾਅਦ ਅਸੀਂ ਪਿੰਡ ਨਰੂਆਣਾ ਕਵਰ ਕੀਤਾ ਸੀ ਤੇ ਤੀਜਾ ਵਲੌਗ ਹੈ ਜੀ ਇਸ ਪਿੰਡ ਦਾ, ਪਿੰਡ ਬੱਲੂਆਣਾ। ਇੱਥੇ ਵੀ ਸਾਨੂੰ ਇੱਥੋਂ ਦੀ ਟੀਮ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ।
ਅਤੇ ਅਸੀਂ ਅੱਗੇ ਵੀ ਉਮੀਦ ਕਰਦੇ ਹਾਂ ਵੀ ਸਾਨੂੰ ਇਸੇ ਤਰ੍ਹਾਂ ਹੀ ਤੁਹਾਡੇ ਵੱਲੋਂ ਸਾਥ ਮਿਲਦਾ ਰਹੇਗਾ ਅਤੇ ਅਸੀਂ ਆਪਣੀ ਪਿੰਡਾਂ ਦੀ ਇਸ ਲੜੀ ਨੂੰ ਲਗਾਤਾਰ ਜਾਰੀ ਰੱਖ ਸਕੀਏ, ਕਿਉਂਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਪਿੰਡਾਂ ਦੀ ਲੜੀ ਨੂੰ ਜਾਰੀ ਰੱਖਣਾ ਜਾਂ ਕਿਸੇ ਵੀ ਤਰ੍ਹਾਂ ਦੇ ਬਲੌਗ ਨੂੰ ਜਾਰੀ ਰੱਖਣਾ ਸੰਭਵ ਨਹੀਂ ਹੈ। ਸੋ ਇਸ ਦੇ ਲਈ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਸਾਡੇ ਨਾਲ ਇਸੇ ਤਰ੍ਹਾਂ ਹੀ ਜੁੜੇ ਰਹੋ ਅਤੇ ਵੱਧ ਤੋਂ ਵੱਧ ਬਲੌਗਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਆ ਗਏ ਹਾਂ ਜੀ ਪਿੰਡ ਬੱਲੂਆਣਾ ਦੇ ਰੇਲਵੇ ਸਟੇਸ਼ਨ ਵੱਲ। ਇਹ ਗਲੀ ਰੇਲਵੇ ਸਟੇਸ਼ਨ ਨੂੰ ਜਾ ਰਹੀ ਹੈ। ਇਹ ਹੈ ਜੀ ਪਿੰਡ ਬੱਲੂਆਣਾ ਦਾ ਰੇਲਵੇ ਸਟੇਸ਼ਨ ਤੇ ਇਹ ਜੋ ਗੈਲਰੀ ਹੈ, ਇੱਥੇ ਟਿਕਟ ਕਾਊਂਟਰ ਹੈ। ਇੱਕ ਮਾਲ ਗੱਡੀ ਆ ਗਈ ਹੈ, ਗੰਗਾ ਨਗਰ ਦੀ ਤਰਫ ਤੋਂ ਆ ਰਹੀ ਹੈ ਤੇ bathinda ਵੱਲ ਜਾ ਰਹੀ ਹੈ। ਤੇ ਇਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਰੇਲਵੇ ਸਟੇਸ਼ਨ ਦਾ ਪੂਰਾ ਵਿਊ। ਬੇਹੱਦ ਖੂਬਸੂਰਤ ਰੇਲਵੇ ਸਟੇਸ਼ਨ ਪਿੰਡ ਬੱਲੂਆਣਾ, ਆਵਾਜਾਈ ਦੇ ਸਾਧਨ 'ਚ ਇੱਕ ਬਹੁਤ ਹੀ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੋਇਆ ਰੇਲਵੇ ਸਟੇਸ਼ਨ। ਬੱਲੂਆਣਾ ਦੇ ਨਾਲ ਲੱਗਦੇ ਆਲੇ ਦੁਆਲੇ ਦੇ ਪਿੰਡ ਇਸ ਸਟੇਸ਼ਨ ਦੀ ਆਉਣ ਜਾਣ ਵਜੋਂ ਵਰਤੋਂ ਕਰਦੇ ਆ, ਕਿਉਂਕਿ ਇਹ ਇੱਕ ਇਹਨਾਂ ਨੂੰ ਨਜ਼ਦੀਕੀ ਸਟੇਸ਼ਨ ਪੈਂਦਾ ਹੈ। ਤੇ ਦੂਜੀ ਖਾਸੀਅਤ ਇਹ ਹੈ ਵੀ ਇੱਥੇ ਜ਼ਿਆਦਾ ਲੰਬੀ ਲਾਈਨ ਨਹੀਂ ਲੱਗਦੀ, ਸੋ ਟਿਕਟ ਆਸਾਨੀ ਨਾਲ ਮਿਲ ਜਾਂਦੀ ਹੈ ਤੇ ਲੋਕਲ ਟ੍ਰੇਨ ਦੀਆਂ ਸੀਟਾਂ ਵੀ ਆਸਾਨੀ ਨਾਲ ਪ੍ਰਾਪਤ ਹੋ ਜਾਂਦੀਆਂ। ਸੋ bathinda ਜਾਣ ਦੀ ਜਗ੍ਹਾ ਨਾਲ ਦੇ ਪਿੰਡਾਂ ਵਾਲੇ ਇੱਥੇ ਬੱਲੂਆਣਾ ਸਟੇਸ਼ਨ 'ਤੇ ਆਉਣਾ ਹੀ ਪਸੰਦ ਕਰਦੇ ਆ। ਤੇ ਹੁਣ ਆਪਾਂ ਆ ਗਏ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਬੱਲੂਆਣਾ, ਤੇ ਤੁਸੀਂ ਦੇਖ ਰਹੇ ਹੋ ਸਕੂਲ ਦੀ ਇਮਾਰਤ। ਇਸ ਵਕਤ ਸ਼ਾਮ ਦਾ ਸਮਾਂ ਹੈ, ਸੋ ਸਕੂਲ ਦੇ ਅੰਦਰ ਕੋਈ ਨਜ਼ਰ ਨਹੀਂ ਆ ਰਿਹਾ, ਛੁੱਟੀ ਹੋ ਚੁੱਕੀ ਹੈ। ਪਰ ਆਪਣਾ ਮਕਸਦ ਇਹ ਸੀਗਾ ਵੀ ਆਪਾਂ ਤੁਹਾਨੂੰ ਅੰਦਰੋਂ ਜਾ ਕੇ ਸਕੂਲ ਦਿਖਾ ਸਕੀਏ। ਸੋ ਛੁੱਟੀ ਹੋਣ ਦੀ ਵਜ੍ਹਾ ਨਾਲ ਇੱਥੇ ਕੋਈ ਹੈ ਨਹੀਂ, ਸੋ ਅੰਦਰ ਜ਼ਿਆਦਾ ਨਹੀਂ ਜਾਵਾਂਗੇ। ਸ਼ਾਮ ਨੂੰ ਇੱਥੇ ਗਰਾਊਂਡ ਦੇ ਵਿੱਚ ਬੱਚੇ ਆਉਂਦੇ ਆ, ਉਹਨਾਂ ਨਾਲ ਮੁਲਾਕਾਤ ਜ਼ਰੂਰ ਕਰਾਂਗੇ। ਇਹ ਹੈ ਜੀ ਪਲੇਗਰਾਊਂਡ ਤੇ ਇੱਥੇ ਬੱਚੇ ਆਪਣੀ ਗੇਮ ਦੀ ਪ੍ਰੈਕਟਿਸ ਕਰਦੇ ਆ। ਤੇ ਹੁਣ ਆਪਾਂ ਪਿੰਡ ਦੀ ਬਾਹਰਲੀ ਫਿਰਨੀ ਨੂੰ ਕਵਰ ਕਰਦੇ ਹਾਂ ਤੇ ਇਸ ਦੇ ਨਾਲ ਹੀ ਆਪਾਂ ਅੱਗੇ ਚੱਲ ਕੇ ਬਲੌਗ ਦੀ ਸਮਾਪਤੀ ਵੀ ਕਰਾਂਗੇ। ਰੇਲਵੇ ਲਾਈਨ ਆ ਗਈ, ਇਸ ਤੋਂ ਪਾਰ ਵੀ ਕੁਛ ਟਾਹਣੀਆਂ ਵਸੀਆਂ ਹੋਈਆਂ ਪਿੰਡ ਬੱਲੂਆਣਾ। ਅਤੇ ਬਲੌਗ ਦੇ ਅੰਤ ਵਿੱਚ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਮਾਸਟਰ ਰਣਜੀਤ ਸਿੰਘ ਜੀ ਨਾਲ, ਜਿਨ੍ਹਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੀ ਬਦੌਲਤ ਅਸੀਂ ਇਹ ਬਲੌਗ ਨੂੰ ਬਣਾ ਸਕੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਪਿੰਡ ਬੱਲੂਆਣਾ ਦਾ ਬਲੌਗ ਬਣਾਇਆ ਹੈ ਇਹ ਵੀਰਿਆਂ ਨੇ, ਅਤੇ ਇਹਨਾਂ ਦਾ ਚੈਨਲ ਆ SANJH। ਅਤੇ ਤੁਸੀਂ ਨਾਲੇ ਤਾਂ ਇਸ ਵੀਡੀਓ ਨੂੰ, ਜੋ ਆਪਣਾ ਪਿੰਡ ਦਾ ਬਲੌਗ ਬਣਿਆ, ਇਸ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਕਮੈਂਟ ਵੀ ਕਰਿਓ। ਨਾਲੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਦੇ ਵਿੱਚ ਆਪਦੀ ਰਾਏ ਦਿਓ। ਅਤੇ ਬਹੁਤ ਵਧੀਆ ਬਲੌਗ ਬਣਾਇਆ ਇਹਨਾਂ ਨੇ ਪਿੰਡ ਬੱਲੂਆਣਾ ਦਾ। ਧੰਨਵਾਦ ਜੀ।